ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਵਲ ਪੰਜਾਬੀ ਚੈਨਲ ਤੇ ਸਵਾਗਤ ਕਰਦੇ ਹਾਂ ਤੁਹਾਡਾ। ਜਿਵੇਂ ਕਿ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਮਹੀਨੇ ਦੇ ਵਿੱਚ ਜਿਹੜੇ ਪੂੜੇ ਆ ਉਹ ਬਣਾ ਕੇ ਖਾਧੇ ਜਾਂਦੇ ਆ। ਤੇ ਪੂੜੇ ਜਿਹੜੇ ਆ ਉਹ ਅਸੀਂ ਲੋਹੇ ਦੇ ਤਵੇ ਦੇ ਉੱਤੇ ਬਣਾਵਾਂਗੇ। ਤੇ ਕਈ ਕਹਿ ਦਿੰਦੇ ਆ ਕਿ ਲੋਹੇ ਦੇ ਤਵੇ ਤੇ ਜਿਹੜੇ ਬਣਾਉਣੇ ਉਹ ਮੁਸ਼ਕਿਲ ਲੱਗਦੇ ਆ, ਤੇ ਤੁਹਾਨੂੰ ਇੱਕ ਨਵਾਂ ਤਰੀਕਾ ਦੱਸਾਂਗੇ। ਇਸ ਨਾਲ ਜਿਹੜੇ ਤੁਹਾਡੇ ਪੂੜੇ ਆ ਬਹੁਤ ਵਧੀਆ ਬਣਨਗੇ, ਹੇਠਾਂ ਨਹੀਂ ਲੱਗਣਗੇ। ਤੇ ਆਓ ਫਿਰ ਸ਼ੁਰੂ ਕਰਦੇ ਇਹਨਾਂ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਅਸੀਂ ਇੱਕ ਲੈ ਲੈਣਾ ਹੈ ਖਾਲੀ ਬਰਤਨ ਤੇ ਇਹਦੇ ਵਿੱਚ ਇੱਕ ਕੌਲੀ ਅਸੀਂ ਕਣਕ ਦੇ ਆਟੇ ਦੀ ਪਾਵਾਂਗੇ। ਤੁਸੀਂ ਜਿੰਨੇ ਪੂੜੇ ਬਣਾਉਣੇ ਆ ਉਹਦੇ ਹਿਸਾਬ ਨਾਲ ਜਿਹੜਾ ਕਣਕ ਦਾ ਆਟਾ ਉਹ ਲੈ ਲੈਣਾ ਆ। ਤੇ ਪੂੜੇ ਜਿਹੜੇ ਅਸੀਂ ਗੁੜ ਤੋਂ ਬਣਾ ਕੇ ਤਿਆਰ ਕਰਾਂਗੇ, ਇਹਦੇ ਵਾਸਤੇ ਇੱਕ ਕੌਲੀ ਗੁੜ ਦੀ ਲਈ ਆ ਤੇ ਉਹਨੂੰ ਇੱਕ ਕੌਲੀ ਪਾਣੀ ਦੀ ਪਾ ਕੇ ਭਿਉਂ ਕੇ ਰੱਖ ਦਿੱਤਾ ਸੀਗਾ। ਤੇ ਮਿੱਠਾ ਜਿਹੜਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਰੱਖ ਸਕਦੇ ਆ, ਤੁਸੀਂ ਇਹਦੀ ਜਗ੍ਹਾ ਖੰਡ ਵੀ ਲੈ ਸਕਦੇ ਆ। ਖੰਡ ਨੂੰ ਵੀ ਤੁਸੀਂ ਇਸੇ ਤਰ੍ਹਾਂ ਭਿਉਂ ਕੇ ਰੱਖ ਦੇਣਾ ਆ ਪਾਣੀ ਦੇ ਵਿੱਚ। ਤੇ ਗੁੜ ਵਾਲੇ ਪਾਣੀ ਨੂੰ ਅਸੀਂ ਆਟੇ ਦੇ ਵਿੱਚ ਪਾ ਦੇਣਾ ਹੈ ਛਾਣ ਕੇ। ਤੇ ਹੁਣ ਅਸੀਂ ਆਟੇ ਤੇ ਗੁੜ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਕੜਛੀ ਦੇ ਨਾਲ। ਤੇ ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ ਹੈਗੀ। ਇਸ ਤਰ੍ਹਾਂ ਕੜਛੀ ਨਾਲ ਅਸੀਂ ਹੌਲੀ ਹੌਲੀ ਜਿਹੜੀਆਂ ਗੰਢਾਂ ਇਹਦੀਆਂ ਭੰਨ ਲੈਣੀਆਂ ਆ। ਇੱਕਦਮ ਮੁਲਾਇਮ ਜਿਹੜਾ ਘੋਲ ਵਾ ਉਹ ਤਿਆਰ ਕਰ ਲੈਣਾ ਹੈ ਅਸੀਂ। ਤੇ ਲਓ ਜੀ, ਜਿਹੜਾ ਘੋਲ ਵਾ ਤਿਆਰ ਹੋ ਚੁੱਕਾ ਆ। ਤੇ ਤੁਸੀਂ ਦੇਖ ਸਕਦੇ ਕਿੰਨਾ ਜਿਹੜਾ ਵਧੀਆ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਇਹ ਗਾੜਾ ਆ। ਬਸ ਇਸੇ ਤਰੀਕੇ ਦਾ ਸਾਨੂੰ ਜਿਹੜਾ ਘੋਲ ਵਾ ਉਹ ਤਿਆਰ ਚਾਹੀਦਾ ਪੂੜਿਆਂ ਵਾਸਤੇ। ਤੇ ਹੁਣ ਅਸੀਂ ਇਹਨੂੰ 10 ਕੁ ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਆ। ਤੇ ਇੱਧਰ ਤਵੇ ਨੂੰ ਅਸੀਂ ਹਲਕਾ ਜਿਹਾ ਗਰਮ ਕਰ ਲਿਆ ਹੈ। ਕਈਆਂ ਕੋਲ ਲੋਹੇ ਦੇ ਤਵੇ ਤੇ ਨਹੀਂ ਪੂੜੇ ਬਣਦੇ ਹੈਗੇ ਵਧੀਆ, ਹੇਠਾਂ ਲੱਗ ਜਾਂਦੇ ਆ। ਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਤੇ ਪੂੜੇ ਜਿਹੜੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਅੱਧਾ ਕੁ ਚਮਚਾ ਅਸੀਂ ਤੇਲ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ ਹੈ ਤਵੇ ਨੂੰ। ਤੇ ਥੋੜ੍ਹਾ ਜਿਹਾ ਅਸੀਂ ਇਹਦੇ ਉੱਤੇ ਨਮਕ ਪਾਵਾਂਗੇ। ਤੇ ਨਮਕ ਪਾਉਣ ਤੋਂ ਬਾਅਦ ਅੱਧਾ ਕੱਟਿਆ ਹੋਇਆ ਪਿਆਜ਼ ਲਿਆ ਹੈ, ਇਸ ਤਰ੍ਹਾਂ ਅਸੀਂ ਤਵੇ ਦੇ ਉੱਤੇ ਰੱਖ ਕੇ ਫੋਕ ਦੇ ਨਾਲ ਜਿਹੜਾ ਲਗਾ ਲੈਣਾ ਹੈ ਚੰਗੀ ਤਰ੍ਹਾਂ ਤਵੇ ਨੂੰ। ਇਹ ਤਰੀਕਾ ਤੁਸੀਂ ਅਪਣਾ ਕੇ ਦੇਖਿਓ, ਇਹਦੇ ਨਾਲ ਜਿਹੜੇ ਪੂੜੇ ਆ ਬਹੁਤ ਜ਼ਿਆਦਾ ਵਧੀਆ ਬਣਨੇ ਆ, ਹੇਠਾਂ ਨਹੀਂ ਲੱਗਣੇ ਹੈਗੇ ਤਵੇ ਨਾਲ। ਤੇ ਚੰਗੀ ਤਰ੍ਹਾਂ ਅਸੀਂ ਜਿਹੜਾ ਆ ਪਿਆਜ਼ ਆ ਲਗਾ ਲੈਣਾ ਹੈ ਤਵੇ ਦੇ ਨਾਲ। ਤੇ ਪਿਆਜ਼ ਨੂੰ ਲਗਾਉਣ ਤੋਂ ਬਾਅਦ ਕੋਈ ਸੂਤੀ ਕੱਪੜਾ ਲੈ ਲੈਣਾ ਹੈ ਤੇ ਤਵੇ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਤਵੇ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਆ। ਤੇ ਹੁਣ ਅਸੀਂ ਇਹਦੇ ਉੱਤੇ ਪਾਵਾਂਗੇ ਇੱਕ ਚਮਚਾ ਤੇਲ ਦਾ। ਤੇ ਇੱਧਰ ਜਿਹੜਾ ਘੋਲ ਬਣਾ ਕੇ ਰੱਖਿਆ ਸੀ, ਤੁਸੀਂ ਕੌਲੀ ਦੇ ਨਾਲ ਹੀ ਪਾ ਸਕਦੇ ਜਾਂ ਇਸ ਤਰ੍ਹਾਂ ਕੜਛੀ ਦੇ ਨਾਲ ਤੁਸੀਂ ਪਾ ਲੈਣਾ ਹੈ। ਤੇ ਮੈਂ ਇਸ ਤਰ੍ਹਾਂ ਕਾਰਡ ਲੈ ਲਿਆ ਹੈ ਤੇ ਉਹਦੇ ਨਾਲ ਚੰਗੀ ਤਰ੍ਹਾਂ ਫੈਲਾ ਲੈਣਾ ਹੈ ਇਹਨੂੰ ਘੋਲ ਨੂੰ। ਤੇ ਜੇ ਤੁਹਾਡੇ ਕੋਲ ਪਿੱਪਲ ਦਾ ਪੱਤਾ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਕਰ ਸਕਦੇ ਆ। ਤੇ ਇਹ ਕਾਰਡ ਮੇਰੇ ਕੋਲ ਵੇਸਟ ਪਿਆ ਸੀ, ਇਸ ਕਰਕੇ ਮੈਂ ਇਹਦਾ ਯੂਜ਼ ਕਰ ਲਿਆ ਹੈ।
ਤੇ ਬਿਲਕੁਲ ਪਤਲਾ ਜਿਹਾ ਅਸੀਂ ਇਹਨੂੰ ਕਰ ਲੈਣਾ ਹੈ। ਤੇ ਹੁਣ ਅਸੀਂ ਇਹਦੀ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਜਿਹੜਾ ਤੇਲ ਆ ਉਹ ਪਾ ਦੇਣਾ ਹੈ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਉੱਪਰ ਤੇਲ ਪਾ ਦੇਣਾ ਹੈ। ਤੇ ਸੇਕ ਜਿਹੜਾ ਅਸੀਂ ਮੀਡੀਅਮ ਰੱਖਣਾ ਹੈ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ, ਫਿਰ ਜਿਹੜੇ ਪੂੜੇ ਆ ਉਹ ਲੂਹ ਹੋ ਜਾਂਦੇ ਆ।
ਤੇ ਪੂੜੇ ਜਿਹੜੇ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਬਣਾ ਸਕਦੇ ਆ ਜਾਂ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਲਓ, ਦੋਨੇ ਤਰ੍ਹਾਂ ਵਧੀਆ ਬਣਦੇ ਆ।
ਤੇ ਲੋ ਜੀ, 2 ਕੁ ਮਿੰਟ ਹੋ ਚੁੱਕੇ ਆ ਪੂੜੇ ਨੂੰ ਪੱਕਦੇ ਹੋਏ ਤੇ ਇਸ ਤਰ੍ਹਾਂ ਪਲੇਨ ਕੜਛੀ ਦੇ ਨਾਲ ਅਸੀਂ ਜਿਹੜੀ ਇਹਦੀ ਸਾਈਡ ਆ ਉਹ ਬਦਲ ਦੇਣੀ ਆ। ਤੇ ਤੁਸੀਂ ਦੇਖ ਸਕਦੇ ਆ ਜਿਹੜਾ ਪੂੜਾ ਆ ਉਹ ਹੇਠਾਂ ਨਹੀਂ ਲੱਗਿਆ ਹੈਗਾ ਤੇ ਬੜੀ ਆਸਾਨੀ ਨਾਲ ਜਿਹੜਾ ਆ ਉਹ ਪਲਟ ਹੋ ਗਿਆ ਆ। ਤੇ ਇਸ ਤਰੀਕੇ ਨਾਲ ਵਧੀਆ ਬਣਦੇ ਆ ਪੂੜੇ, ਹੇਠਾਂ ਨਹੀਂ ਲੱਗਦੇ ਹੈਗੇ। ਤੇ ਹੁਣ 2 ਮਿੰਟ ਵਾਸਤੇ ਅਸੀਂ ਇਹਦੀ ਹੇਠਲੀ ਸਾਈਡ ਵੀ ਪਕਾ ਲੈਣੀ ਹੈ। ਤੇ ਸੇਕ ਜਿਹੜਾ ਅਸੀਂ ਮੀਡੀਅਮ ਹੀ ਰੱਖਣਾ ਆ, ਮੀਡੀਅਮ ਸੇਕ ਤੇ ਹੀ ਵਧੀਆ ਬਣਦੇ ਆ। ਪੂੜਾ ਜਿਹੜਾ ਉਹ ਪਤਲਾ ਹੁੰਦਾ ਹੈ, ਇਸ ਕਰਕੇ ਜੇ ਅਸੀਂ ਜ਼ਿਆਦਾ ਸੇਕ ਕਰਾਂਗੇ ਤਾਂ ਫਿਰ ਲੂਹ ਹੋ ਜਾਣਾ ਆ। ਤੇ ਲੋ ਜੀ, ਪੂੜੇ ਦੀ ਜਿਹੜੀ ਹੇਠਲੀ ਸਾਈਡ ਆ ਉਹ ਵੀ ਪੱਕ ਚੁੱਕੀ ਆ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਪੂੜਾ ਜਿਹੜਾ ਬਣ ਕੇ ਤਿਆਰ ਹੋਇਆ ਆ। ਇਹਨੂੰ ਅਸੀਂ ਹੁਣ ਲਾਹ ਲੈਂਦੇ ਆ ਤਵੇ ਦੇ ਉੱਤੋਂ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਪੂੜਾ ਬਣਿਆ ਆ। ਤੇ ਇਸੇ ਤਰੀਕੇ ਨਾਲ ਹੁਣ ਅਸੀਂ ਬਾਕੀ ਵੀ ਜਿਹੜੇ ਉਹ ਬਣਾ ਲੈਣੇ ਆ। ਥੋੜ੍ਹਾ ਜਿਹਾ ਤਵੇ ਦੇ ਉੱਤੇ ਤੇਲ ਪਾਵਾਂਗੇ ਤੇ 2 ਕੜਛੀਆਂ ਜਿਹੜੀਆਂ ਅਸੀਂ ਘੋਲ ਦੀਆਂ ਪਾ ਲੈਣੀਆਂ। ਤੇ ਇਸੇ ਤਰ੍ਹਾਂ ਅਸੀਂ ਇਹਨੂੰ ਕਾਟ ਦੇ ਨਾਲ ਜਿਹੜਾ ਹੈ ਫੈਲਾ ਲੈਣਾ ਹੈ, ਤਵੇ ਦੇ ਉੱਤੇ ਪਤਲਾ ਕਰ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਆ ਬੜੀ ਆਸਾਨੀ ਨਾਲ ਜਿਹੜੇ ਪੂੜੇ ਆ ਉਹ ਪਲਟ ਹੋਈ ਜਾਂਦੇ ਆ। ਤੇ ਇਸੇ ਤਰੀਕੇ ਨਾਲ ਜਿਹੜੇ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਆ। ਤੇ ਲੋ ਜੀ, ਪੂੜੇ ਅਸੀਂ ਸਾਰੇ ਬਣਾ ਕੇ ਤਿਆਰ ਕਰ ਲਏ ਆ। ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪੂੜੇ ਜਿਹੜੇ ਬਣ ਕੇ ਤਿਆਰ ਹੋਏ ਆ, ਇੱਕਦਮ ਨਰਮ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।